ਸੋ ਬਰਫ਼ ਖਿਲਰੀ ਹੋਈ ਆ, ਦਿਨ ਦੇ ਵੱਜ ਚੁੱਕੇ ਨੇ ਦਸ, ਸੂਰਜ ਦੀਆਂ ਪਹਿਲੀਆਂ ਕਿਰਨਾਂ ਪੈ ਚੁੱਕੀਆਂ। ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਮੇਰੀ ਵੀਡੀਓ ਨੂੰ ਦੇਖ ਰਹੇ ਮੇਰੇ ਸਾਰੇ ਹੀ ਛੋਟੇ ਭੈਣ ਭਰਾ, ਬੱਚੇ, ਮਾਈ ਭਾਈ ਤੇ ਜਿਹੜੇ ਭਰਾ ਵੀਰ ਵੱਡੇ ਸਾਨੂੰ ਦੇਖਦੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਇਸ ਟਾਈਮ ਹੈਗਾ ਵਾਂ ਜੀ Austria Innsbruck ਸ਼ਹਿਰ ਦੇ ਵਿੱਚ। ਇੱਕ ਪਾਸੇ ਬਾਰਡਰ ਲੱਗਦਾ ਜੀ ਇਟਲੀ ਦਾ, ਦੂਜੇ ਪਾਸੇ ਬਾਰਡਰ ਲੱਗਦਾ ਜੀ ਜਰਮਨੀ ਦਾ, ਨਾਲ ਹੀ ਇਹਨੂੰ ਬਾਰਡਰ ਲੱਗਦਾ ਵਾ ਜੀ ਆਪਣਾ ਬੈਲਜੀਅਮ ਦਾ। ਤਿੰਨ ਬਾਰਡਰ ਇਸ ਸ਼ਹਿਰ ਨੂੰ ਲੱਗਦੇ ਨੇ। ਸੋ ਮੈਂ ਕੱਲ੍ਹ ਹੀ ਅਰਾਈਵ ਕੀਤਾ, ਆਪਣਾ ਸਾਰਾ ਸਮਾਨ ਇਸ ਹੋਟਲ ਦੇ ਵਿੱਚ ਰੱਖ ਕਰਕੇ। ਸੋ ਬਿਲਕੁਲ ਤਿਆਰ ਬਰ ਤਿਆਰ ਬਾਣੇ ਦੇ ਵਿੱਚ। ਠੰਡ ਜਿਹੜੀ ਆ ਰਾਤ ਨੂੰ ਤਾਂ ਮਾਈਨਸ ਨੌ ਡਿਗਰੀ ਹੋ ਜਾਂਦੀ ਆ, ਪਰ ਸਵੇਰੇ ਸਵਖਤੇ ਥੋੜ੍ਹਾ ਬਹੁਤ ਠੰਡ ਤਾਂ ਹੈਗੀ ਆ। ਤੁਸੀਂ ਦੇਖ ਸਕਦੇ ਆ ਆਵਾਜਾਈ ਜਿਹੜੀ ਆ ਚੱਲ ਚੁੱਕੀ ਆ। ਸੋ ਚੱਲਦੇ ਹਾਂ ਅੱਜ ਆਪਾਂ ਇਸ ਸ਼ਹਿਰ ਨੂੰ ਐਕਸਪਲੋਰ ਕਰਦੇ ਹਾਂ। ਸੋ ਬਣੇ ਰਹੋ ਇਸ ਵੀਡੀਓ ਦੇ ਨਾਲ। ਸੋ ਬਿਲਕੁਲ ਹੋਟਲ ਇੰਨਾ ਜ਼ਿਆਦਾ ਵਧੀਆ ਨਹੀਂ ਸੀ, ਕੋਈ ਪ੍ਰਾਈਵੇਸੀ ਪ੍ਰਾਈਵੇਸੀ ਤਾਂ ਸੀ, ਬਟ ਉਹਨਾਂ ਨੇ ਬਾਥਰੂਮ ਵਗੈਰਾ ਨਹੀਂ ਸੀ ਵਧੀਆ ਬਣਾਏ। ਇੱਧਰ ਤੁਸੀਂ ਦੇਖ ਸਕਦੇ ਆ ਬਿਲਕੁਲ ਪਹਾੜਾਂ ਦਾ ਜਿਹੜਾ ਗੁੰਬਦ ਹੈ ਮੇਰੇ ਸਾਹਮਣੇ ਬਣਿਆ ਹੋਇਆ। ਸੋ ਚਾਰੇ ਪਾਸੇ ਬਰਫ਼ ਹੀ ਬਰਫ਼, ਇੱਥੇ ਵੀ ਕੁਝ ਬਰਫ਼ ਦੇ ਟੁਕੜੇ ਜਿਹੜੇ ਵਗੈਰਾ ਖਿਲ ਰਹੇ ਸੀ। ਸੋ ਕਿਉਂਕਿ ਇਹ ਆਪ ਸ਼ਹਿਰ ਜਾਣਾ ਜਾਂਦਾ ਆਪਣੇ ਸਕਾਈ ਕੀ ਵਜ੍ਹਾ ਵਾਂਗੂ। ਚਲੋ ਚੱਲਦੇ ਹਾਂ, ਇੱਧਰ ਮਾਰਕੀਟ ਲੱਗੀ ਆ, ਮਾਰਕੀਟ ਘੁੰਮਦੇ ਹਾਂ, ਦੇਖਦੇ ਹਾਂ, ਬਣੇ ਰਹੋ ਮੇਰੇ ਵੀਡੀਓ ਦੇ ਨਾਲ। ਸੋ ਬਿਲਕੁਲ ਚੱਲਦੇ ਹਾਂ। ਸੋ ਬਿਲਕੁਲ ਸਬਜ਼ੀ ਮੰਡੀ ਤੁਸੀਂ ਦੇਖ ਸਕਦੇ ਆ ਇੱਥੇ ਲੱਗੀ ਆ। ਸਬਜ਼ੀਆਂ ਦਾ ਭਾਅ ਦੇਖ ਸਕਦੇ ਆ ਤੁਸੀਂ। ਕੁਰਬਿਸ਼ ਕੁਰਬਿਸ਼ ਇੱਕ ਕੇ ਜੀ ਦੋ ਭਾਵ ਆ ਕੀ ਯਾਰ ਆਪਣੇ ਤੇ ਕੱਦੂ ਕੱਦੂ ਆਲੂ ਤੇ ਕਾਫਰੋਨ ਦੋ ਢਾਈ, ਮਤਲਬ ਵੀ ਇੱਕ ਕੇ ਜੀ ਤੁਹਾਡਾ ਲਾ ਗਿਆ ਢਾਈ ਸੌ ਰੁਪਏ ਦੇ ਆਲੂ। ਸੋ ਮਾਰਕੀਟ ਦੇ ਵਿੱਚ ਤੁਸੀਂ ਆਲੂ ਵਗੈਰਾ ਜੇਕਰ ਲੈਣੇ ਆ ਤੁਸੀਂ ਲੈ ਸਕਦੇ ਆ। ਚੱਲਦੇ ਹਾਂ ਅੱਗੇ, ਅਗਲੇ ਪਾਸੇ ਇੱਕ ਚਿਕਨ ਵਗੈਰਾ ਵਾ, ਉਹ ਕੀ ਉਹਦਾ ਨਾਂ ਲੈਂਦੇ ਆ, ਉਹ ਵੇਚ ਰਿਹਾ ਦੂਜਾ। ਇੱਧਰ ਤੁਸੀਂ ਆਪਣਾ ਉਹ ਲੈ ਸਕਦੇ ਆ ਸਪੈਕ ਪਿੱਗ ਦਾ ਜਿਹੜਾ ਬਣਿਆ ਹੋਇਆ ਬ੍ਰੈਡ ਰੋਟੀ ਸਵੇਰੇ ਸਵਖਤੇ ਚੱਲ ਪੈਂਦਾ। ਉੱਧਰ ਵਾਈਨ ਸ਼ਾਪ ਆ, ਉੱਧਰ ਪਾਸੇ ਮੋਮਬੱਤੀਆਂ, ਇੱਧਰ ਚੀਜ਼ ਵਗੈਰਾ ਨੇ, ਇੱਧਰ ਵੀ ਵਾਈਨ ਵਗੈਰਾ, ਜੋ ਕਿਉਂਕਿ ਇਹ ਸ਼ਹਿਰ ਜਿਹੜੇ ਆ ਆਪਣੇ ਵਾਈਨ ਦੇ ਵਜੋਂ ਜਿਹੜੇ ਅੰਗੂਰਾਂ ਦੀ ਸ਼ਰਾਬ ਕੱਢਦੇ ਨੇ, ਸੋ ਉਹਨਾਂ ਵਜੋਂ ਜਾਣੇ ਜਾਂਦੇ ਨੇ। ਸੋ ਬੱਚੇ ਜਿਹੜੇ ਆ ਸੋਹਣੇ ਸੋਹਣੇ ਆ। ਕਿ ਉੱਧਰ ਆਪਾਂ ਸਬਜ਼ੀਆਂ ਦੀ ਮਾਰਕੀਟ ਦੇਖੀ ਆ, ਇੱਥੇ ਤੁਸੀਂ ਦੇਖ ਸਕਦੇ ਆ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਉਹਦੀ ਤਿਆਰੀ, ਕ੍ਰਿਸਮਸ ਦੀ ਤਿਆਰੀ ਜਿਹੜੀ ਕੀਤੀ ਜਾਂਦੀ ਆ। ਆਹ ਤੁਸੀਂ ਦੇਖ ਸਕਦੇ ਆ ਕਿ ਹਿਰਨ ਬਣਾਇਆ ਹੋਇਆ, ਸੋ ਇਹਦੇ ਚਾਰੇ ਦੁਆਰੇ ਆ ਲਾਈਟਾਂ ਲੱਗੀਆਂ ਹੋਈਆਂ। ਸੋ ਇੱਧਰ ਵੀ ਦਰਖਤ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਥੋੜ੍ਹੇ ਬਹੁਤ ਕੱਟ ਕੇ ਉਹਨਾਂ 'ਤੇ ਲਾਈਟਿੰਗ ਜੜੀ ਜਾਂਦੀ ਹੈ। ਇੱਧਰ ਕੁਝ ਮਾਲਸ ਵਗੈਰਾ ਨੇ, ਤੁਸੀਂ ਦੇਖ ਸਕਦੇ ਆ ਕ੍ਰਿਸਟਾਸ ਬਰਗਰ ਕੈਫੇ ਬਾਰ ਬੈਲੈਂਸ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਆ Austria ਦੇ ਵਿੱਚ ਜਰਮਨੀ ਭਾਸ਼ਾ ਚੱਲਦੀ ਆ। ਸੋ ਇੱਥੋਂ ਦੇ ਲੋਕ ਜਿਹੜੇ ਆ ਜਰਮਨ ਲੈਂਗੁਏਜ ਬੋਲਦੇ ਨੇ। ਸੋ ਦੇਖਦੇ ਹਾਂ ਅੱਜ ਦਾ ਦਿਨ ਆਪਣਾ, ਪਹਿਲਾ ਦਿਨ ਆਪਣਾ ਕਿਵੇਂ ਜਾਂਦਾ ਆ, ਕੀ ਕੁਝ ਐਕਸਪਲੋਰ ਕਰਦੇ ਆ। ਸੋ ਦਿਨ ਚੜ੍ਹਦੇ ਲੋਕ ਜਿਹੜੇ ਕੈਫੇ ਵਗੈਰਾ ਦੇ ਵਿੱਚ ਉਮੜ ਪਏ ਨੇ, ਲੋਕ ਪਹੁੰਚ ਚੁੱਕੇ ਨੇ ਕੈਫੇਜ਼ ਵਗੈਰਾ ਦੇ ਵਿੱਚ। ਮੇਰਾ ਵੀ ਇਰਾਦਾ ਐਨਕ ਲਾ ਹੀ ਲਵਾਂ ਹੁਣ ਥੋੜ੍ਹੀ ਬਹੁਤ।
ਸੋ ਦਿਨ ਚੜ੍ਹਦੇ ਚੱਲਦੇ ਹਾਂ ਚੱਲਦੇ ਹਾਂ ਜੀ ਅੱਗੇ। ਬਿਲਕੁਲ ਮੈਂ ਪਹੁੰਚ ਚੁੱਕਿਆ ਜੀ ਸਕੁਏਅਰ। ਇਹ ਵੀ ਜਿਹੜਾ ਸ਼ਹਿਰ ਆ ਆਪਣਾ, ਜਿਵੇਂ ਮੈਂ ਪ੍ਰਾਗ ਘੁੰਮਿਆ ਹੋਇਆ, ਪ੍ਰਾਗ ਦੇ ਸ਼ਹਿਰ ਵਰਗਾ ਹੀ ਇਹ ਦੇਸ਼ ਆ। ਸੋ ਬਿਲਕੁਲ ਚੱਲਦੇ ਹਾਂ, ਪਹਿਲਾਂ ਆਪਾਂ ਦੇਖਦੇ ਹਾਂ ਕੀ ਦੇਖਣਾ। ਇੱਥੋਂ ਦੀਆਂ ਬੀਬੀਆਂ ਸਵੇਰੇ ਸਵੇਰੇ ਤੇ ਨਿਕਲ ਚੁੱਕੀਆਂ ਬਾਹਰ। ਸੋ let's do something. ਕੀ ਕਹਿਣਾ, ਉਹ ਵਾਓ, ਚੈੱਕ ਕਰੋ ਬਾਈ, ਉਧਰ ਦੇਖ ਸਕਦੇ ਹੋ ਤੁਸੀਂ ਪਹਾੜਾਂ ਦਾ ਜਿਹੜਾ ਉਹ ਬਣਿਆ ਹੋਇਆ ਵਾ। ਸੋ ਦੋ ਤਿੰਨ ਫੋਟੋਆਂ ਖਿੱਚਦੇ ਹਾਂ, ਫਿਰ ਵਲੌਗ ਚਾਲੂ ਕਰਦੇ ਹਾਂ ਜੀ ਅੱਗੇ। ਸੋ ਬਿਲਕੁਲ ਇੱਥੋਂ ਦਾ ਬਿਲਡਿੰਗ ਸਟਰਕਚਰ ਵੀ ਬਹੁਤ ਘੈਂਟ ਹੁੰਦਾ। ਇਹ ਜਿਹੜੀ ਮਾਰਕੀਟ ਆ ਰਾਤ ਨੂੰ ਓਪਨ ਸੀ, ਮੈਂ ਰਾਤ ਨੂੰ ਵੀ ਤੁਹਾਨੂੰ ਦਿਖਾਇਆ। ਡਸਟਬਿਨ ਜਗ੍ਹਾ ਜਗ੍ਹਾ 'ਤੇ ਲੱਗੇ ਹੋਏ ਨੇ, ਜਿਹੜੀ ਕਿ ਮੇਨਟੇਨੈਂਸ ਹਰੇਕ ਸ਼ਹਿਰ ਦੇ ਵਿੱਚ ਚਾਹੀਦੀ ਹੋਈ ਦੀ ਆ ਸਫਾਈ ਦੀ। ਸੋ ਬਿਲਕੁਲ ਲੋਕ ਆਪਣੇ ਕੰਮਾਂ ਕਾਰਾਂ 'ਤੇ ਨਿਕਲ ਚੁੱਕੇ ਨੇ, ਆਪਾਂ ਵੀ ਆਪਣੇ ਕੰਮ ਕਾਰ 'ਤੇ ਆਨੰਦ ਲੈ ਰਹੇ ਹਾਂ, ਵਾਹਿਗੁਰੂ ਦਾ ਨਾਮ ਜਪ ਰਹੇ ਹਾਂ। ਸੋ ਬਿਲਕੁਲ ਇੱਧਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਮੋਸਟਲੀ ਇਸ ਸਿਟੀ ਦੇ ਵਿੱਚ ਮੈਂ ਵੇਖਿਆ ਬਹੁਤ ਲੋਕ ਸਾਈਕਲ ਚਲਾਉਂਦੇ ਨੇ, ਬਾਈਕਸ ਮੈਂ ਬਹੁਤ ਘੱਟ ਦੇਖੀਆਂ। ਸੋ ਇੱਧਰ ਇੱਕ ਬੀਬੀ ਗੱਪਾਂ ਮਾਰਦੀ ਹੋਈ, ਤਾਂ ਆਹ ਵਿਊ ਚੈੱਕ ਕਰੋ ਬਾਈ ਯਾਰ, ਬਿਲਕੁਲ ਐ ਅੰਟੀਕ ਸ਼ਹਿਰ ਪ੍ਰਾਗ ਦੇ ਵਰਗਾ ਇਹਨਾਂ ਨੇ ਆਪਣਾ ਡਿਜ਼ਾਈਨ ਕੀਤਾ ਹੈ। ਸਾਰੇ ਆਹ ਲੱਕੜ ਨਾਲ ਡਿਜ਼ਾਈਨ ਕੀਤੇ ਹੋਏ। ਇਹ ਜਿਹੜੀ ਚਰਚ ਹੈ, ਇਹਦੇ ਬਾਰੇ ਮੈਂ ਥੋੜ੍ਹੀ ਜਾਣਕਾਰੀ ਗੂਗਲ ਤੋਂ ਕੱਢ ਕੇ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ। ਮਾਤਾ ਜੀ ਮੇਰੇ ਵੱਲ ਦੇਖੀ ਜਾ ਰਹੇ ਨੇ। ਸੋ ਬਿਲਕੁਲ ਜੀ ਤੁਸੀਂ ਦੇਖ ਰਹੇ ਹੋ ਮੇਰੇ ਨਾਲ Innsbruck ਸ਼ਹਿਰ। ਸੋ ਇਹ ਜਾਣਿਆ ਜਾਂਦਾ ਜੀ ਆਪਣੇ ਸਕਾਈ ਡਾਈਵਿੰਗ ਦੇ ਵਾਸਤੇ। ਸੋ ਬਿਲਕੁਲ ਚੱਲਦੇ ਹਾਂ ਜੀ ਅੱਗੇ, ਦੇਖਦੇ ਹਾਂ ਕੁਝ ਇੰਟਰਸਟਿੰਗ ਜਗ੍ਹਾ। ਦੇਖੋ ਤੁਸੀਂ ਬਿਲਡਿੰਗ ਸਟਰਕਚਰ ਆਰਟ ਬਣਾਇਆ ਹੋਇਆ, ਹੱਥ ਦੇ ਉੱਪਰ ਇੱਕ ਕੁੜੀ ਨੂੰ ਦਰਸਾਇਆ ਗਿਆ, ਜਿਹਦੇ ਵਿੱਚ ਦੱਸਿਆ ਗਿਆ ਵੀ ਤੁਸੀਂ ਇੱਕ ਲੇਡੀਜ਼ ਦੀ ਕਿੰਨੀ ਹੈ ਨਾ ਮਹੱਤਤਾ, ਕਿੰਨੀ ਰਿਸਪੈਕਟ ਦੇਣੀ ਚਾਹੀਦੀ ਆ, ਸੋ ਸਤਿਕਾਰ ਕਰਨਾ ਚਾਹੀਦਾ। Building structure same as Prague, Prague ਵੀ ਬਹੁਤ ਸੋਹਣਾ ਸੀ। ਸੋ ਬੀਬੀ ਵੇਖ ਕੇ ਮਾੜਾ ਜਿਹਾ ਹੱਸਦੀ ਆ, ਚਲੋ ਕੋਈ ਗੱਲ ਨਹੀਂ, ਦੇਖਦੇ ਨੇ ਨਾ ਪਹਿਲੀ ਵਾਰੀ ਵੀ ਕੌਣ ਆਇਆ, ਕਿਵੇਂ ਆ, ਕਿਹੜੇ ਦੇਸ਼ ਤੋਂ ਆਏ ਨੇ। ਸੋ ਘੁੰਮਦੇ ਆ। ਇੱਧਰ ਵੀ ਤੁਸੀਂ ਦੇਖ ਸਕਦੇ ਆ ਬਿਲਡਿੰਗ ਨੂੰ ਮੇਨਟੇਨ ਕਰਨ ਵਾਸਤੇ ਆਹ ਜਿਹੜੀਆਂ ਲੱਗੀਆਂ ਹੋਈਆਂ ਵਾ, ਇਹ ਭਾਵੇਂ ਸੌ ਸਾਲ ਕੀ ਦੋ ਸੌ ਸਾਲ ਵੀ ਬਿਲਡਿੰਗ ਜਿਹੜੀ ਇਹ ਬਚਾ ਸਕਦੇ ਨੇ ਇਵੇਂ ਖੜ੍ਹੀ ਕਰਕੇ। ਬੇਕਰੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਬੇਕਰੀ ਦਾ ਨਾਮ ਡਾਰ ਬੇਕਰਜ਼ ਰੂਤਜ, ਦਾਸ ਬੇਕਰ ਰੂਤ ਵਿੱਚ ਡੱਚ ਡੱਚ ਭਾਵ ਜਰਮਨੀ ਲੈਂਗੁਏਜ ਚੱਲਦੀ ਹੈ ਇੱਥੇ। ਸੋ ਸ਼ਾਪਸ ਵਗੈਰਾ ਹੌਲੀ ਹੌਲੀ ਖੁੱਲ੍ਹ ਰਹੀਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਤੁਹਾਨੂੰ ਅੱਗੇ ਆਹ ਜਿਹੜੀ ਬਿਲਡਿੰਗ ਤੁਸੀਂ ਮੇਰੇ ਨਾਲ ਦੇਖ ਰਹੇ ਹੋ ਚੌਦਾਂ ਸੌ ਨੱਬੇ ਦੇ ਵਿੱਚ ਕਿ ਚੌਦਾਂ ਸੌ ਸਤਾਨਵੇਂ ਦੇ ਵਿੱਚ ਇਹ ਜਿਹੜੀ ਆ ਡਿਜ਼ਾਈਨ ਕੀਤੀ ਗਈ ਜੀ, ਫੋਰਟੀਨਥ ਸੈਂਚੁਰੀ।
ਸੋ ਬਿਲਕੁਲ ਜਿਹੜੀ ਮੈਂ ਸਟਰੀਟ ਦਿਖਾਈ ਸੀ ਤੁਹਾਨੂੰ, ਉਹਦੇ 'ਚ ਵੱਖ-ਵੱਖ ਬੰਦਿਆਂ ਦੀ, ਇੱਥੇ ਦੇ ਜਿਹੜੇ ਬੰਦੇ ਸੀ ਉਹ ਦਰਖਤਾਂ ਤੋਂ ਵੀ ਉੱਪਰ ਸੀ। ਸੋ ਬਿਲਕੁਲ ਮੈਂ ਦੇਖ ਸਕਦੇ ਹਾਂ ਤੁਸੀਂ ਮਾਰਕੀਟ ਜਿਹੜੀ ਆ ਹੌਲੀ ਹੌਲੀ ਖੁੱਲ੍ਹਣ ਲੱਗ ਪਈ ਆ। ਸਟਰਕਚਰ ਤੁਸੀਂ ਦੇਖ ਸਕਦੇ ਆ ਘਰਾਂ ਦਾ ਬਹੁਤ ਸੋਹਣਾ ਵਾ, ਇੱਕ ਬਿਲਡਿੰਗ ਕਿਸੇ ਰੰਗ ਦੀ, ਦੂਜੀ ਕਿਸੇ ਰੰਗ ਦੀ, ਤੀਜੀ ਕਿਸੇ ਰੰਗ ਦੀ। ਇਹਨਾਂ ਨੇ ਰੰਗਾਂ ਨੂੰ ਬੜੀ ਚੰਗੀ ਤਰ੍ਹਾਂ ਮੇਨਟੇਨ ਜਿਹੜਾ ਕੀਤਾ ਹੋਇਆ। ਸੋ ਇੱਧਰ ਦੁਕਾਨਾਂ ਜਿਹੜੀਆਂ ਵਾ ਬਹੁਤ ਸੋਹਣੀਆਂ, ਮਾਤਾ ਜੀ ਨੇ ਦੁਕਾਨ ਖੋਲ੍ਹ ਲਈ ਆ, ਸਟਾਰਸ ਵਗੈਰਾ ਲੱਗੇ ਨੇ, ਕ੍ਰਿਸਮਸ ਦੀਆਂ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ 'ਤੇ ਚੱਲ ਰਹੀਆਂ। ਇੱਧਰ ਫੁੱਲ ਬੂਟੇ ਤੋਂ। ਸੋ ਆਹ ਜਿਹੜੀ ਬਿਲਡਿੰਗ ਆ ਚੌਦਾਂ ਸੌ ਸੱਤਰ ਦੇ ਵਿੱਚ ਜਿਹੜੀ ਬਣੀ ਹੋਈ ਆ, ਉੱਤੇ ਜਿਹੜਾ ਗੋਲਡ ਜਿਹੜਾ ਸੋਨਾ ਜਿਹੜਾ ਚਾਰੇ ਪਾਸੇ ਲੱਗਾ ਹੋਇਆ ਵਾ। ਸੋ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਦੁਕਾਨਾਂ, ਜੇਕਰ ਤੁਸੀਂ ਖਾਣਾ ਚਾਹੁੰਦੇ ਹੋ, ਕੈਫੇ ਵਗੈਰਾ ਇੱਧਰ ਬਣੇ ਹੋਏ ਨੇ। ਸੋ ਸਭ ਤੋਂ ਪਹਿਲਾਂ ਮੇਰਾ ਇਰਾਦਾ ਵਾ ਹੱਥ ਜਿਹੜੇ ਆ ਬਹੁਤ ਐਂ ਇੱਕਦਮ ਤੁਸੀਂ ਬਾਹਰ ਕੱਢੋਗੇ ਹੱਥ ਜੰਮੀ ਜਾਣਗੇ। ਮੇਰਾ ਇਰਾਦਾ ਜੇ ਮੈਂ ਬਿਨਾਂ ਵਸਤਰਾਂ ਦੇ ਨਿਕਲਾਂ ਤਾਂ ਮੇਰਾ ਪੁਤਲਾ ਬਣ ਜੇ ਇੱਥੇ ਹੀ। ਸੋ ਚੱਲਦੇ ਹਾਂ, ਪਹਿਲਾਂ ਕੌਫੀ ਸ਼ੌਫੀ ਪੀਂਦੇ ਹਾਂ, ਥੋੜ੍ਹੇ ਜਿਹੇ ਗਰਮ ਹੁੰਦੇ ਹਾਂ, ਫਿਰ ਬਾਹਰ ਨਿਕਲਦੇ ਹਾਂ। ਸੋ ਇੱਥੋਂ ਤੁਸੀਂ ਦੇਖ ਸਕਦੇ ਹੋ ਮਾਰਕੀਟ, ਇਸ ਤਰ੍ਹਾਂ ਤੁਹਾਨੂੰ ਟਰਡੀਸ਼ਨਲ ਕੱਪ ਜਿਹੜੇ ਆ ਉਹ ਮਿਲ ਜਾਣਗੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਜਿਹੜੇ ਉਹਨਾਂ ਵਾਸਤੇ ਜਿਹੜੇ ਡਰਿੰਕ ਕਰਨ ਦੇ ਸ਼ੌਕੀਨ ਨੇ ਉਹ ਚੌਵੀ ਘੰਟੇ ਆਪਣਾ ਨਾਲ ਰੱਖ ਸਕਦੇ ਆ। ਸੋ ਹੌਲੀ ਹੌਲੀ ਮਾਰਕੀਟ ਓਪਨ ਹੋ ਰਹੀ ਆ। ਸੋ ਅੱਜ ਮੇਰਾ ਪਹਿਲਾ ਦਿਨ ਹੈ, ਬੀਬੀ ਦੋ ਵਾਰੀ ਮੇਰੇ ਲਾਗੋਂ ਲੰਘ ਗਈ ਆ ਅਤੇ ਇਵੇਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਸੋ ਬਿਲਕੁਲ ਇੱਕ ਦੋ ਤਿੰਨ ਚਾਰ ਬਿਲਡਿੰਗ ਸਟਰਕਚਰ ਇੱਧਰ ਵੀ ਬਹੁਤ ਸੋਹਣਾ। ਸੋ ਚੱਲਦੇ ਹਾਂ, let's take a coffee. ਸੋ ਬਿਲਕੁਲ ਮੈਂ ਇੱਕ ਕੈਫੇ 'ਚ ਬੈਠਾ। ਸੋ ਬਿਲਕੁਲ ਆਪਣੀ ਕਾਫੀ ਪੀਣ ਤੋਂ ਬਾਅਦ ਤਿੰਨ ਯੂਰੋ ਭਾਵ ਤਿੰਨ ਸੌ ਰੁਪਈਆ। ਸੋ ਉਹਦੇ ਤੋਂ ਬਾਅਦ ਹੁਣ ਆਪਾਂ ਚੱਲਾਂਗੇ। ਇੱਥੇ ਜਿਹੜੀ ਸਟਰੀਟ ਹੈ ਹਰੇਕ ਦੀ ਆਪੋ ਆਪਣੀ ਹਿਸਟਰੀ ਆ। ਸੋ ਬੜਾ ਵਧੀਆ, ਅਤੇ ਮੈਂ ਜਿੱਧਰ ਵੀ ਜਾਣਾ ਲੋਕ ਮੇਰੇ ਵੱਲ ਦੇਖਦੇ ਨੇ, ਬਾਣੇ 'ਚ ਮੈਨੂੰ ਦੇਖਦੇ ਹੈਰਾਨ ਹੋ ਜਾਂਦੇ ਨੇ ਕਿਉਂਕਿ ਠੰਡ ਬਹੁਤ ਜ਼ਿਆਦਾ। ਸੋ ਬਸ ਕੈਫੇ ਤੋਂ ਬਾਹਰ ਜਾਣਾ, ਕੈਫੇ ਤੋਂ ਬਾਹਰ ਜਾ ਕੇ ਆਪਾਂ ਐਕਸਪਲੋਰ ਕਰਦੇ ਹਾਂ। ਸੋ ਦੇਖਦੇ ਹਾਂ ਆਪਾਂ ਕੁਝ ਕੁ ਚੀਜ਼ ਆਸ਼ਾ ਦੇ। ਬਣੇ ਰਹੋ ਚੈਨਲ ਦੇ ਨਾਲ। ਸੋ ਮਿਲਦੇ ਹਾਂ ਲਾਸਟ। ਬਿਲਕੁਲ ਇੱਥੋਂ ਦੇ ਕੁਝ ਕੈਫੇ ਜਿਵੇਂ ਦੇ ਹੁੰਦੇ ਤੁਸੀਂ ਦੇਖ ਸਕਦੇ ਆ। ਇੱਥੇ ਆਪਣਾ ਵੀਰ ਜਿਹੜਾ ਕੰਮ ਕਰਦਾ ਵਾ। ਸੋ ਇੱਥੋਂ ਦੇ ਕੈਫੇਜ਼ ਵਗੈਰਾ ਜਿਵੇਂ ਬਹੁਤ ਵਧੀਆ ਹੁੰਦੇ ਨੇ। ਸੋ ਹੁਣ ਆਪਣਾ ਟਾਈਮ ਆ ਪੇ ਕਰਨ ਦਾ। ਸੋ ਦੇਖ ਸਕਦੇ ਆ ਮੇਰੇ ਹੱਥ ਦੇ ਵਿੱਚ euros. Let's see how much him ਕਿੰਨਾ ਬਿੱਲ ਬਣਦਾ। ਸੋ ਆਪਾਂ ਪੇ ਕਰਕੇ ਫਿਰ ਆਪਾਂ ਚੱਲਦੇ ਹਾਂ ਅੱਗੇ। ਬਿਲਕੁਲ ਓਕੇ, ਠੀਕ ਹੈ ਸਰ, ਚੜ੍ਹਦੀ ਕਲਾ।
Thank you.
ਸੋ ਬਿਲਕੁਲ ਕੈਫੇ ਤੋਂ ਬਾਹਰ ਨਿਕਲਦੇ ਸਾਰ ਹੀ ਤੁਸੀਂ ਦੇਖ ਸਕਦੇ ਹੋ ਇੱਧਰ ਲੋਕ ਬੈਠੇ ਹੋਏ ਨੇ, ਇੱਧਰ ਚਮੜੀਆਂ, ਇੱਧਰ ਵੀ। ਸੋ ਬਿਲਕੁਲ ਹੁਣ ਆਪਾਂ ਐਕਸਪਲੋਰ ਕਰਦੇ ਹਾਂ। ਇੱਥੇ ਹਰੇਕ ਗਲੀ ਦੇ ਵਿੱਚ ਇੱਥੋਂ ਦੀ ਹਿਸਟਰੀ ਆ। ਸੋ ਇੱਧਰੋਂ ਮੈਂ ਬਾਅਦ ਦੇ ਵਿੱਚ ਸਮਾਨ ਬਾਏ ਕਰੂੰਗਾ ਆਪਣੇ ਦਾੜੇ ਵਾਸਤੇ, ਬਰੱਸ਼ ਵਗੈਰਾ ਆਪਾਂ ਇੱਧਰੋਂ ਲਵਾਂਗੇ। ਸੋ ਸਾਰੇ ਲੋਕ ਬਾਹਰ ਨਿਕਲ ਚੁੱਕੇ ਨੇ, ਹੌਲੀ ਹੌਲੀ ਬਾਜ਼ਾਰ ਭਰ ਰਹੇ ਨੇ, ਮਾਰਕੀਟਸ ਲੱਗ ਰਹੀਆਂ ਨੇ। ਸੋ ਬਿਲਕੁਲ ਤੁਸੀਂ ਮੇਰੇ ਨਾਲ ਇੰਜੋਏ ਕਰ ਰਹੇ ਹੋ Austria ਦੀ Innsbruck ਸਿਟੀ ਨੂੰ, ਤੇ ਲੋਕ ਮੇਰੇ ਵੱਲ ਦੇਖਦੇ ਨੇ ਤੇ ਬਾਣੇ ਨੂੰ ਵੇਖ ਕੇ ਹੈਰਾਨ ਹੁੰਦੇ ਨੇ ਇੰਨੀ ਠੰਡ ਦੇ ਵਿੱਚ, ਪਰ ਮਹਾਰਾਜ ਸਪਿਰਿਟ ਹੀ ਐਸੀ ਭਰ ਦਿੰਦੇ ਨੇ ਜਦੋਂ ਅਸੀਂ ਘੁੰਮਦੇ ਹਾਂ। ਸੋ ਕੋਈ ਤੰਗੀ ਨਹੀਂ, ਦੇਖ ਸਕਦੇ ਹੋ ਤੁਸੀਂ ਮੈਂ ਚੌਵੀ ਘੰਟੇ ਆਪਣੀ ਕਟਾਰ, ਆਪਣਾ ਸ਼੍ਰੀ ਸਾਹਿਬ ਨਾਲ ਹੀ ਰੱਖਦਾ। ਯੂਰਪ ਦੇ ਵਿੱਚ ਪੁਲਿਸ ਵਾਲੇ ਦੇਖ ਕੇ ਇਹ ਥੋੜ੍ਹੀ ਜਿਹੀ ਤੁਹਾਨੂੰ ਪੋਜ਼ੀਟਿਵਿਟੀ ਵੀ ਰੱਖਣੀ ਪੈਂਦੀ ਆ ਤੁਹਾਡੇ ਮਾਇੰਡ ਦੇ ਵਿੱਚ, ਕਿਉਂਕਿ ਜੇਕਰ ਤੁਸੀਂ ਆਲ ਡਾਕੂਮੈਂਟਸ ਤੁਹਾਡੇ ਪੂਰੇ ਨੇ, ਤੁਸੀਂ ਜੈਨੂਅਲ ਬੰਦੇ ਹੋ, ਤੁਸੀਂ ਗੱਲ ਕਰ ਸਕਦੇ ਹੋ। ਜਿਹੜੀ ਪੜ੍ਹਾਈ ਆ ਬਹੁਤ ਮੈਟਰ ਕਰਦੀ ਆ ਤੁਹਾਡੇ ਜੀਵਨ ਦੇ ਵਿੱਚ। ਮਹਾਰਾਜ ਦੀ ਕਿਰਪਾ ਨਾਲ ਮੈਂ ਮਾਸਟਰ ਡਿਗਰੀ ਕੀਤੀ ਹੋਈ ਆ ਖਾਲਸਾ ਕਾਲਜ ਅੰਮ੍ਰਿਤਸਰ ਤੋਂ, ਅਤੇ ਬੜੀ ਸੱਚਖੰਡ ਮਹਾਰਾਜ ਦੀ ਕਿਰਪਾ। ਸੋ ਤੁਸੀਂ ਦੇਖ ਰਹੇ ਹੋ ਬਿਲਕੁਲ Innsbruck ਸਿਟੀ, ਹਰੇਕ ਸਿਟੀ ਦੀ ਆਪਣੀ ਜਿਹੜੀ ਆ ਇੱਕ ਹਿਸਟਰੀ ਆ, ਹਰੇਕ ਸ਼ਹਿਰ ਦੀ ਆਪਣੀ ਇੱਕ ਹਿਸਟਰੀ ਆ। ਸੋ ਲੋਕ ਹੌਲੀ ਹੌਲੀ ਸੜਕਾਂ 'ਤੇ ਉਤਰ ਚੁੱਕੇ ਨੇ। ਸੋ ਉੱਧਰ ਦੇਖ ਸਕਦੇ ਹਾਂ ਪਹਾੜਾਂ ਦੇ ਵੱਡੇ ਵੱਡੇ ਗੁੰਬਦ, ਉੱਥੇ ਵੀ ਆਪਾਂ ਸਕਾਈ ਡਾਈਵਿੰਗ ਕਰਨ ਜਾਣੀ ਆ। ਸੋ ਦੁਕਾਨਾਂ ਦੇ ਵਿੱਚ ਤੁਸੀਂ ਕ੍ਰਿਸਮਸ ਨੂੰ ਮੁੱਖ ਰੱਖਦੇ ਹੋਏ ਜਾਂ ਹੋਰ ਇੱਥੋਂ ਦੇ ਗਲਾਸ ਜਿਹੜੇ ਨੇ ਬਹੁਤ ਮਸ਼ਹੂਰ ਨੇ, ਜਿਹੜਾ ਚਾਰ ਯੂਰੋ ਮਤਲਬ ਚਾਰ ਸੌ। ਸੋ ਸ਼ਿੱਦਤ ਦੇ ਨਾਲ ਸੋ ਕ੍ਰਿਸਮਸ ਦੀਆਂ ਤਿਆਰੀਆਂ, ਸੈਂਟਾ ਕਲੋਜ਼ ਭਾਈ ਵੀਰ ਮੇਰੇ ਹੁਣ ਜਿਹੜੇ ਆ ਚੁੱਕੇ ਨੇ। ਸੋ ਇੱਧਰ ਆਪਣੇ ਘਰ ਦੇ ਬਾਹਰ ਰੱਖਣ ਵਾਸਤੇ ਇੱਧਰ ਸਕੁਇਜ਼, ਜੇ ਤੁਸੀਂ ਗੇਮ ਜਿੱਤਦੇ ਹੋ ਤੁਸੀਂ ਕੁਛ ਨਾ ਕੁਛ ਬਾਏ ਕਰ ਸਕਦੇ ਆ। ਸੋ ਇੱਧਰਲੀ ਸਾਈਡ 'ਤੇ ਵੀ ਸੋ ਇਹ ਕੁਛ ਮਾਰਕੀਟ ਸ਼ਹਿਰ ਰੰਗਾ ਰੰਗ ਲੋਕ ਪ੍ਰੋਗਰਾਮ। ਸੋ ਤੁਸੀਂ ਮੇਰੇ ਨਾਲ ਦੇਖ ਰਹੇ ਹੋ।
ਵਾਹ, ਕਿਆ ਯਾਰ, ਦੁਨੀਆ ਪਰੇ ਤੋਂ ਪਰੇ ਇੰਨਾ ਜ਼ਰੂਰ ਘਰੋਂ ਬਾਹਰ ਨਿਕਲੋ। ਸੋ ਦੇਖੋ ਭਾਈ, ਦੁਨੀਆ ਘਰ ਬਹਿ ਕੇ ਵੀ ਨਹੀਂ। ਇੱਧਰ ਵੀ ਸੂਰਜ ਦੀਆਂ ਪਹਿਲੀਆਂ ਕਿਰਨਾਂ। ਸੋ ਬੜੇ ਗਰਮ ਕੱਪੜੇ ਵੀ ਭਰਾਓ ਜੀ ਪਾਉਣੇ ਪੈਂਦੇ ਨੇ। ਸੋ ਮਿਲਦੇ ਹਾਂ। ਸੋ ਮੈਂ ਲੈ ਕੇ ਚੱਲਦੇ ਹਾਂ ਅੱਗੇ, ਆਪਾਂ ਹੋਰ ਐਕਸਪਲੋਰ ਕਰਦੇ ਹਾਂ ਇਸ ਸ਼ਹਿਰ ਨੂੰ। ਸੋ ਇੱਧਰ ਤੁਸੀਂ ਦੇਖ ਸਕਦੇ ਆ ਚੇਅਰਸ ਦੇ ਉੱਤੇ ਜਿਹੜੇ ਇਹ ਜਿਹੜੇ ਨੇ ਸਾਰਾ ਕੁਛ ਆ ਨਾ, ਇਹ ਜਾਨਵਰ ਦੀਆਂ ਖੱਲਾਂ ਤੇ ਹੋਰ ਕੋਈ ਸਟੱਫ ਜਿਹੜਾ ਵਾ ਇਹਨਾਂ ਨੇ ਗਰਮ ਚੀਜ਼ਾਂ, ਜੇਕਰ ਤੁਸੀਂ ਬਹੁਤ ਤੁਹਾਡੀ ਢੂਈ ਨੂੰ ਠੰਡ ਨਹੀਂ ਲੱਗੂਗੀ ਤੇ ਥੱਲੋਂ ਤੁਹਾਡੇ ਠੰਡ ਨਹੀਂ ਚੜੂਗੀ। ਸੋ ਬਹੁਤ ਸੋਹਣੀ ਦੁਕਾਨ ਆ। ਸੋ ਆਪਾਂ ਉਧਰ ਚੱਲਦੇ ਹਾਂ, ਦੇਖਦੇ ਹਾਂ। ਆਪਾਂ ਚੱਲੇ ਹਾਂ ਜੀ ਸਿਟੀ ਦੇ ਉਸ ਪਾਰ। ਸੋ ਰੋਡ ਕ੍ਰੋਸ ਕਰਕੇ ਚੱਲਦੇ ਹਾਂ ਅੱਗੇ। ਵਿਊ ਚੈੱਕ ਕਰੋ, ਓਏ ਹੋਏ। ਆਪਾਂ ਉਹ ਪਹਾੜਾਂ ਦੇ ਉੱਪਰ ਵੀ ਜਾਣਾ ਬਾਅਦ ਦੇ ਵਿੱਚ ਸਕਾਈ ਡਾਈਵ ਕਰਨ ਵਾਸਤੇ। ਨਾਲ ਨਾਲ ਵੀਡੀਓ। ਉੱਧਰ ਦੇਖੋ ਬੱਸ, ਵਿਊ ਚੈੱਕ ਕਰੋ ਬਾਈ, ਸਿਰਾ ਲੱਗਾ ਪਿਆ ਸਿਰਾ। ਚੈੱਕ ਕਰੋ, ਸਾਰੇ ਤਾਂ ਮੇਰੇ ਵੱਲ ਹੀ ਵੇਖਦੇ ਨੇ। ਆਹਾ ਹਾ ਹਾ ਹਾ, ਓਏ ਹੋਏ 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 ਯਾਰ, ਜੰਨਤ ਜੰਨਤ ਜੰਨਤ। ਚੈੱਕ ਕਰੋ, ਵਾਹ, ਘਰ ਸਟਰਕਚਰ ਬਹੁਤ ਸੋਹਣਾ ਵਾ। ਮੌਸਮ ਇੰਨੀ ਕੁ ਠੰਡੀ ਹਵਾ, ਇੰਨੀ ਕੁ ਕਲੀਅਰ ਹਵਾ ਚੱਲਣ ਦੀ, ਮੇਰਾ ਅੱਧਾ ਸੌ ਸਾਲ ਜੀ ਲੈਣਾ। ਵਾਹ, ਕੀ ਬਾਤ ਹੈ। ਸੋ ਬਿਲਕੁਲ ਆਪਾਂ ਉਧਰ ਸਾਈਡ ਤੇ ਜਿਹੜਾ Innsbruck ਦੀ ਸਿਟੀ ਆ ਜਿਹੜੀ ਮੇਨ, ਉਧਰੋਂ ਆਪਾਂ ਪਾਰ ਕਰਕੇ ਇੱਧਰ ਆ ਚੁੱਕੇ ਆ। ਇੱਧਰ ਬਿਲਡਿੰਗ ਸਟਰਕਚਰ ਇਸ ਤਰ੍ਹਾਂ, ਇੱਥੋਂ ਦੇ ਜਿਹੜੇ ਰੋਡਸ ਨੇ ਜਿਹੜੇ ਕਿ ਆਪਾਂ ਨੂੰ ਕ੍ਰੋਸ ਕਰਨੇ ਪੈਂਦੇ ਨੇ ਵੀ ਜਦੋਂ ਲਾਈਟ ਬਲੂ ਲਾਈਟ ਵਗੈਰਾ ਗ੍ਰੀਨ ਲਾਈਟ ਹੁੰਦੀ ਆ। ਸੋ ਸਾਈਕਲ ਵਾਸਤੇ ਆ ਤੁਸੀਂ ਦੇਖ ਸਕਦੇ ਆ ਜਿਹੜੀ ਲਾਈਨ ਆ, ਇਹ ਸਾਈਕਲ ਚਲਾਉਣ ਵਾਸਤੇ ਵਾਲਿਆਂ ਬਣੀ ਆ। ਆ ਤੁਸੀਂ ਦੇਖ ਸਕਦੇ ਆ ਇੱਧਰ ਵੀ ਜਿਹੜੇ ਸਾਈਕਲ ਵਾਲੇ, green light, red light, blue light. ਸੋ ਇੱਧਰ ਵੀ, ਸੋ ਤੁਸੀਂ ਇੱਧਰ ਦੇਖ ਸਕਦੇ ਆ ਬਿਲਡਿੰਗ ਸਟਰਕਚਰ ਸਾਰਾ। ਸੋ ਲੈਸ ਦੇ ਵਿੱਚ ਲੋਕਾਂ ਨੇ, ਸਿੱਖਾਂ ਨੇ ਜ਼ਿਆਦਾ, ਕਿਉਂਕਿ ਜ਼ਿਆਦਾ ਇੰਗਲੈਂਡ, ਕੈਨੇਡਾ, ਦੂਜੀਆਂ ਤੀਜੀਆਂ ਸਿਟੀਆਂ ਦੇ ਵਿੱਚ ਬਹੁਤ ਪ੍ਰਚਾਰ ਹੈ ਸਿੱਖਾਂ ਦਾ। ਇੱਥੋਂ ਵਾਲਿਆਂ ਨੇ ਕੋਸ਼ਿਸ਼ ਹੀ ਨਹੀਂ ਕੀਤੀ, ਯੂਰਪ ਵਾਲਿਆਂ ਨੇ ਨਹੀਂ ਕਰਦੇ ਵੀ ਨੇ ਪਰ ਇੰਨਾ ਨਹੀਂ। ਸੋ ਬਾਕੀ ਇੱਥੇ ਕੁਛ ਨਹੀਂ ਹੈਗਾ, ਦੂਰੋਂ ਹੀ ਬਿਲਡਿੰਗਸ ਵਗੈਰਾ ਦਿਖਦੀਆਂ ਨੇ। ਬਾਕੀ ਗਲੀਆਂ ਵਗੈਰਾ ਮੈਂ ਬਾਅਦ ਵਿੱਚ ਐਕਸਪਲੋਰ ਕਰੂੰਗਾ, ਇੱਥੋਂ ਦੀ ਸਟੱਡੀ, ਇੱਥੋਂ ਦਾ ਦੂਜਾ ਕਿਵੇਂ। ਅੱਜ ਦਾ ਮੇਰਾ ਪਹਿਲਾ ਦਿਨ ਆ, ਅੱਜ ਦੇ ਪਹਿਲੇ ਦਿਨ ਦੇ ਵਿੱਚ ਆਪਾਂ ਸਾਰੀਆਂ ਬਿਲਡਿੰਗਸ ਵਗੈਰਾ ਐਕਸਪਲੋਰ ਕਰਦੇ ਹਾਂ। ਸੋ ਇੱਥੇ ਤਾਂ ਕੁਛ ਨਹੀਂ, ਦੂਜੀ ਸਾਈਡ 'ਤੇ ਚੱਲਦੇ ਹਾਂ ਜੀ। ਸਾਰੇ ਹੀ ਯੂਰਪ ਦੇ ਵਿੱਚ ਇਸ ਤਰ੍ਹਾਂ ਦੀਆਂ ਪੇਂਟਿੰਗਸ ਤੁਹਾਨੂੰ ਹਰੇਕ ਕਿਤੇ ਮਿਲ ਜਾਣਗੀਆਂ। ਲੋਕ ਜਿਹੜੇ ਆਪਣਾ ਕੁੱਤਿਆਂ ਦੇ ਨਾਲ ਜ਼ਿਆਦਾ ਪ੍ਰੇਮ ਕਰਦੇ ਨੇ, ਕਿਉਂਕਿ ਇੱਥੇ ਮੇਰੇ ਖਿਆਲ ਨਾਲ ਚਾਲੀ ਪੰਜਾਹ ਪਰਸੈਂਟ ਪਾਪੂਲੇਸ਼ਨ ਜਿਹੜੀ ਵਿਆਹ ਨਹੀਂ ਕਰਦੀ। ਸੋ ਦੇਖ ਸਕਦੇ ਆ ਤੁਸੀਂ ਸਾਈਕਲਾਂ ਨੂੰ ਪੂਰੇ ਜਿਹੜੇ ਆ ਉਹ ਜਗੜਬੰਦ ਮਾਰੇ ਹੋਏ ਨੇ। ਕਿਉਂ ਜਾਂਦਾ ਵਾ, ਸਵੇਰੇ ਜਦੋਂ ਧੁੱਪ ਚੜ੍ਹ ਜਾਂਦੀ ਆ ਥੋੜ੍ਹਾ ਠੀਕ ਹੋ ਜਾਂਦਾ। ਸੋ ਬਿਲਕੁਲ ਇੱਧਰ ਬਿਲਡਿੰਗ ਦਾ ਸਟਰਕਚਰ ਤੁਸੀਂ ਤੁਹਾਨੂੰ ਮੈਂ ਦਿਖਾਉਣਾ ਵਾ, ਇੱਧਰ ਚੈੱਕ ਕਰੋ। ਸੋ ਇੱਧਰ ਬਿਲਡਿੰਗਸ ਆ, ਜਿਹੜੀ ਟਨਲ ਬਣੀ ਆ ਥੱਲੇ ਜਾਂਦੀ ਹੈ। ਇੱਧਰੋਂ ਸਾਈਕਲਸ ਵਗੈਰਾ ਆਉਂਦੇ ਨੇ। ਸਾਈਕਲ ਦੀ ਪੁਆਇੰਟ ਆਹ ਦੇਖੋ, ਤੁਸੀਂ ਦੇਖ ਸਕਦੇ ਆ ਸਾਈਕਲ ਚਲਾਉਣ ਵਾਸਤੇ ਆ ਬਣਿਆ ਹੋਇਆ। ਸਕੂਟੀ ਵਾਸਤੇ ਅਲੱਗ ਤੋਂ ਆ, ਸਾਈਕਲ ਵਾਸਤੇ ਅਲੱਗ ਤੋਂ ਆ। ਸੋ ਉਧਰ ਵਿਊ ਚੈੱਕ ਕਰੋ। ਇੱਧਰ ਪਾਸੇ ਤੁਸੀਂ ਦੇਖ ਸਕਦੇ ਆ ਬਿਲਡਿੰਗ ਦਾ ਸਟਰਕਚਰ ਜਿਹੜਾ ਵਾ ਬਹੁਤ ਵਧੀਆ ਜਿਹੜਾ ਲੱਗਾ ਹੋਇਆ। ਸੋ ਬਿਲਕੁਲ ਚੱਲਦੇ ਆ ਅੱਗੇ। ਸੋ ਉਧਰ ਵੀ ਬੱਚੇ ਖੇਲ ਰਹੇ ਨੇ। ਮੇ ਬੀ ਇੱਧਰ ਆਪਾਂ ਸਾਰੀ ਆਪਾਂ ਅੱਜ ਸਿਟੀ ਐਕਸਪਲੋਰ ਕਰਦੇ ਹਾਂ, ਦੇਖਦੇ ਹਾਂ। ਸੋ ਇਸ ਤਰ੍ਹਾਂ ਕੁਝ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਇਹਦੇ ਵਿੱਚ ਲੈ ਕੇ ਘੁੰਮਦੇ ਨੇ। ਸੋ ਬੱਚੇ ਪਲੇ ਕਰ ਰਹੇ ਨੇ। ਬੱਚਿਆਂ ਦੀ ਆਪਾਂ ਵੀਡੀਓ ਨਹੀਂ ਲੈਣੀ ਕਿਉਂਕਿ ਆਪਾਂ ਕਿਸੇ ਦੀ ਬਿਨਾਂ ਪੁੱਛ ਮੋਸਟਲੀ ਬੱਚਿਆਂ ਦੇ ਵੀਡੀਓ। ਮੈਂ ਤੁਹਾਨੂੰ ਇੱਕ ਜ਼ਰੂਰ ਇੱਕ ਗ੍ਰੇਟ ਨੌਲੇਜ, ਜਿੱਥੇ ਬੱਚੇ ਯੂਰਪ ਦੇ ਵਿੱਚ ਖੇਡਦੇ ਹੋਣ ਜਾਂ ਕੋਈ ਬੱਚੇ ਦੀ ਕਦੀ ਵੀਡੀਓ ਨਹੀਂ ਲੈਣੀ। ਚੈੱਕ ਕਰੋ ਆਸ਼ਕਾਂ ਦੇ ਤਾਲੇ। ਇਹ ਸਾਰੀ ਸਟਰੀਟ ਜਿਹੜਾ ਜਿਹੜਾ ਸਾਰਾ ਬ੍ਰਿਜ ਹੈ, ਇਹ ਆਸ਼ਕਾਂ ਦੇ ਤਾਲਿਆਂ ਨਾਲ ਭਰਿਆ ਹੋਇਆ ਵਾ। ਸੋ ਇਹਨੂੰ ਤੁਸੀਂ ਕਹਿ ਸਕਦੇ ਆ ਆਸ਼ਕੀ ਦਾ ਬ੍ਰਿਜ। ਸੋ ਦੇਖ ਸਕਦੇ ਆ। ਸੋ ਇੱਥੇ ਵੀ ਲੋਕ ਮੰਨਤਾਂ ਮੰਨਦੇ। ਉੱਪਰ ਦੇਖੋ ਧੁੰਦ ਬਹੁਤ ਹੈ, ਹੁਣ ਆਪਾਂ ਉੱਪਰ ਜਾਣਾ ਵਾ। ਸੋ ਮੇਰਾ ਇਰਾਦਾ ਵਾ ਅੱਜ ਦਾ ਵਲੌਗ ਮੈਂ ਇੱਥੇ ਫਿਨਿਸ਼ ਕਰਦਾ। ਸੋ ਬਣੇ ਰਹੋ। ਸੋ ਅੱਜ ਦਾ ਵਲੌਗ ਮੈਂ ਇੱਥੇ ਸਮਾਪਤ ਕਰਨ ਲੱਗਾ ਵਾਂ। ਧੰਨਵਾਦ ਤੁਹਾਡਾ ਸਾਰਿਆਂ ਦਾ ਸਪੋਰਟ ਕਰਨ ਲਈ। ਤੁਸੀਂ ਇਵੇਂ ਹੀ ਸਪੋਰਟ ਕਰਦੇ ਰਹੋ ਤੇ ਮੈਂ ਜੇਕਰ ਤੁਸੀਂ ਐਂਡ ਤੱਕ ਬਣੇ ਹੋ, ਮੇਰਾ ਮੋਟਿਵ ਇਹ ਆ ਵੀ ਜਿੰਨੀ ਵੀ ਆਪਾਂ ਨੂੰ YouTube ਤੋਂ ਹਾਲੇ ਤੱਕ ਕੋਈ ਇਨਕਮ ਨਹੀਂ ਹੁੰਦੀ, ਜਿੱਦਣ ਆਉਣ ਲੱਗੀ ਆਪਾਂ ਲੋਕਾਂ ਦੇ, ਜਿਵੇਂ ਤੁਹਾਡਾ ਕੋਈ ਬੱਚਾ ਘੁੰਮਣਾ ਚਾਹੁੰਦਾ ਜਾਂ ਕੋਈ ਵੀ ਆ ਜਿਹੜਾ ਘੁੰਮ ਨਹੀਂ ਸਕਦਾ ਜਾਂ ਪੈਸੇ ਨਹੀਂ ਖਰਚ ਸਕਦਾ, ਉਹਨੂੰ ਮੈਂ ਫ੍ਰੀ ਆਪਣੇ ਚੈਨਲ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨੂੰ ਫ੍ਰੀ ਘੁਮਾਊਂਗਾ। ਸੋ ਤੁਸੀਂ ਜੇਕਰ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਦਿਓ। ਜੇਕਰ ਘੁੰਮਣ ਦਾ ਚਾਹਵਾਨ ਆ, ਜਿੱਦਣ ਮਾਮਲਾ ਸ਼ੁਰੂ ਹੋ ਜਾਊਗਾ ਉੱਦਣ ਆਪਾਂ ਤੁਹਾਨੂੰ ਫ੍ਰੀ ਘੁਮਾਵਾਂਗੇ। ਬਾਕੀ ਜਿਹੜੀ ਮੇਰਾ ਮਾਮਲਾ ਜਿਹੜਾ ਮੈਂ ਆਪਣੀ ਹੱਥੀਂ ਕਿਰਤ ਕਰਕੇ ਕਮਾਉਂਦਾ ਵਾਂ, ਉਹ ਮੈਂ ਇਸ ਤਰ੍ਹਾਂ ਆਪਣੇ ਪਰਿਵਾਰ ਤੇ ਆਪਣੇ ਇਹਨਾਂ ਟ੍ਰਿਪਸ ਵਗੈਰਾ 'ਤੇ ਲਾਉਂਦਾ। ਤੁਸੀਂ ਦੇਖ ਸਕਦੇ ਆ ਮਾਹੌਲ। ਸੋ ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ। ਅੱਜ ਲਈ ਇੰਨਾ ਹੀ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।